ਕਿ ਦਿੱਲੀ ਅੰਦੋਲਨ 2 ਦੇ ਸ਼ਹੀਦ ਸੁਰਿੰਦਰਪਾਲ ਸਿੰਘ ਜੀ ਸਾਹਿਬ ਦੋ ਫੋਰਮਾਂ ਵੱਲੋਂ ਐਲਾਨ ਕੀਤੇ ਪ੍ਰੋਗਰਾਮ ਦਾ ਭਾਜਪਾ ਦੀ ਇਸ ਵੇਲੇ ਇਸ ਹਲਕੇ ਤੋਂ ਐਮਪੀ ਦੀ ਸੀਟ ਲੜ ਰਹੀ ਪਰਨੀਤ ਕੌਰ ਦਾ ਵਿਰੋਧ ਕਰਨ ਗਏ ਔਰ ਉਹਦੇ ਵਿੱਚ ਉੱਥੇ ਧੱਕਾ ਮੁੱਕੀ ਕੀਤੀ ਗਈ। ਬੇਸ਼ੱਕ ਦੋਸ਼ੀ ਦੇ ਖਿਲਾਫ ਪਰਚਾ ਹੋਇਆ, ਜੇ ਗ੍ਰਿਫਤਾਰੀ ਨਹੀਂ ਹੋਈ, ਜਿਸ ਦੌਰਾਨ ਉਹਨਾਂ ਦੀ ਮੌਤ ਹੁੰਦੀ ਹੈ। ਸੋ ਇਸ ਕਰਕੇ ਜਦੋਂ ਜਦੋਂ ਵੀ ਪੰਜਾਬ ਦੇ ਲੋਕਾਂ ਪਰਿਵਾਰਾਂ ਦੇ ਵਿੱਚੋਂ ਅੰਦੋਲਨਾਂ ਲਈ ਸ਼ਹਾਦਤਾਂ ਹੁੰਦੀਆਂ ਵਾ, ਉਦੋਂ ਉਦੋਂ ਪੰਜਾਬ ਦੇ, ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਫਰਜ਼ ਹੋਰ ਵੱਡੇ ਹੋ ਜਾਂਦੇ ਆ, ਜਿਹੜੇ ਤੁਸੀਂ ਕਾਰਜ ਆਰੰਭੇ ਹੁੰਦੇ ਆ। ਜਦੋਂ ਵੀ ਕਿਸਾਨ, ਮਜ਼ਦੂਰ, ਨੌਜਵਾਨ, ਮਾਤਾਵਾਂ, ਭੈਣਾਂ ਅੰਦੋਲਨ ਚ ਆਉਂਦੀਆਂ, ਜਿਹੜੀਆਂ ਤੁਸੀਂ ਮੰਗਾਂ ਲੈ ਕੇ ਚੱਲੇ ਹੁੰਦੇ ਹੋ, ਉਹ ਮੰਗਾਂ ਦੇ ਸੁਪਨੇ ਸਜਾ ਕੇ ਆਉਂਦੇ ਆ ਲੋਕ ਤੇ ਆਪਣੇ ਸੁਪਨਿਆਂ ਦੀ ਪੂਰਤੀ ਲਈ ਲੜਦੇ ਹੁੰਦੇ ਆ। ਤਾਂ ਸ਼ਹੀਦਾਂ ਨੂੰ ਸੱਚੀਆਂ ਸ਼ਰਧਾਂਜਲੀਆਂ, ਸ਼ਰਧਾ ਦੇ ਫੁੱਲ ਸੱਚੀਓ ਜੇ ਭੇਟ ਕਰਨੇ ਹੋਣ ਤਾਂ ਉਹ ਕਿਵੇਂ ਸੰਭਵ ਹੋ ਸਕਦੇ ਆ ਵੀ ਜਿਹੜੇ ਕਾਰਜਾਂ ਕਰਕੇ ਉਹਨਾਂ ਦੀ ਸ਼ਹਾਦਤ ਹੋਈ ਹੁੰਦੀ ਆ, ਜੇ ਉਹ ਕਾਰਜ ਅਧੂਰੇ ਰਹਿੰਦੇ ਆ, ਉਹ ਕਾਰਜ ਅਗਵਾਟੇ ਰਹਿ ਜਾਂਦੇ ਆ, ਤਾਂ ਸ਼ਾਇਦ ਉਹਨਾਂ ਨੂੰ ਸ਼ਰਧਾ ਦੇ ਫੁੱਲ ਸਹੀ ਮਾਇਨਿਆਂ ਵਿੱਚ ਭੇਟ ਨਾ ਕੀਤੇ ਜਾ ਸਕਣ। ਜੇ ਉਹਨਾਂ ਦੀ ਅਧੂਰੀ ਪਈ ਸੰਘਰਸ਼ ਨੂੰ, ਲੜਾਈ ਨੂੰ ਆਪਾਂ ਅੱਗੇ ਲੈ ਕੇ ਚੱਲਦੇ ਹੈਗੇ ਆ, ਤਾਂ ਫਿਰ ਉਹ ਸੱਚੀ ਸ਼ਰਧਾਂਜਲੀ ਹੁੰਦੀ ਹੈ। ਬੇਸ਼ੱਕ 2-4 ਮਿੰਟਾਂ 'ਚ ਮੈਂ ਨਿਬੇੜ ਦੇਣੀ ਸਾਰੀ ਗੱਲ। ਇਸ ਵੇਲੇ ਪੰਜਾਬ ਦੇ ਅੰਦਰ ਭਾਜਪਾ ਦਾ ਜਿਹੜਾ ਉਹਨਾਂ ਅੰਦਰ ਕੋਈ ਏਜੰਡਾ ਬਣਾ ਕੇ ਰੱਖਿਆ, ਉਹ ਬਾਹਰ ਆ ਗਿਆ। ਕੱਲਾ ਤੁਸੀਂ ਇਸ ਗੱਲ ਲਈ ਹੰਸਰਾਜ ਹੰਸ ਜੀ ਨੂੰ ਜ਼ਿੰਮੇਵਾਰ ਨਹੀਂ ਮੰਨ ਸਕਦੇ। ਭਾਜਪਾ ਦੇ ਅੰਦਰ ਕੋਈ ਪਾਲਿਸੀ ਬਣੀ ਹੋਈ ਆ, ਉਹਨਾਂ ਦੇ ਵਿਚਾਰ ਬੜੇ ਖਤਰਨਾਕ ਨੇ। ਜਦੋਂ ਬਾਬਾ ਜੀਵਨ ਸਿੰਘ ਜੀ ਦਾ ਨਾਮ ਲੈਂਦੇ ਨੇ, ਫਿਰ ਕਿਸਾਨਾਂ ਦੀ ਗੱਲ ਕਰਦੇ ਨੇ, ਇਹ ਗੁਰੂਆਂ ਦੀ ਧਰਤੀ ਆ, ਇੱਥੇ ਕਦੀ ਫਿਰਕੂਪੁਣਾ ਨਹੀਂ ਹੋਇਆ, ਇੱਥੇ ਕਦੀ ਜਾਤਾਂ ਤੇ ਧਰਮਾਂ ਦੇ ਨਾਂ ਤੇ ਜੰਗਾਂ ਨਹੀਂ ਹੋਈਆਂ। ਜਿੱਧਰ ਖਿੱਚਣਾ ਚਾਹੁੰਦੇ ਨੇ ਹੰਸਰਾਜ ਜੀ ਆਪਣੀਆਂ ਵੋਟਾਂ ਦੀ ਜਿੱਤ ਵਾਸਤੇ, ਜੋ ਭਾਜਪਾ ਦੀ ਇੱਕ ਨੀਤੀ ਆ ਵੀ ਪਾੜੋ ਤੇ ਰਾਜ ਕਰੋ, ਉਹ ਹਿੰਦੂਆਂ ਤੇ ਮੁਸਲਮਾਨਾਂ ਨੂੰ ਲੜਾ ਕੇ, ਕਦੀ ਸਿੱਖਾਂ ਤੇ ਹਿੰਦੂਆਂ ਨੂੰ ਲੜਾ ਕੇ ਜਾਂ ਜਾਤਾਂ ਪਾਤਾਂ ਦੇ ਨਾਂ ਤੇ ਇਹ ਰਾਜਨੀਤੀ ਕਰਦੇ ਰਹੇ ਨੇ ਦੇਸ਼ ਭਰ ਦੇ ਵਿੱਚ। ਔਰ ਉਹਨਾਂ ਇਸ ਇਲੈਕਸ਼ਨਾਂ ਦੇ ਵਿੱਚ ਵੀ ਭਰਸਕ ਯਤਨ ਕੀਤਾ ਵਾ ਵੀ ਲੋਕਾਂ ਨੂੰ ਭੜਕਾ ਕੇ ਫਿਰਕੂ ਧਰੁਵੀਕਰਨ ਵੋਟਾਂ ਦਾ ਕਰਕੇ ਜਿਹੜੀ ਇਲੈਕਸ਼ਨ ਜਿੱਤੀ ਜਾਵੇ। ਤਾਂ ਹੰਸਰਾਜ ਹੰਸ ਜੀ ਦੇ ਮੂੰਹ ਤੋਂ ਇਹ ਗੱਲਾਂ ਨਿਕਲ ਕੇ ਆਈਆਂ ਨੇ ਔਰ ਸੁਚੇਤ ਹੋਣ ਦੀ ਲੋੜ ਆ ਕਿ ਪੰਜਾਬ ਦੇ ਅੰਦਰ ਆਉਣ ਵਾਲੇ ਸਮੇਂ 'ਚ ਕੁਝ ਘਟਣ ਵਾਲਾ, ਜਿਹਦਾ ਸੰਕੇਤ ਕਰ ਰਹੇ ਨੇ ਹੰਸਰਾਜ ਜੀ ਹੰਸ। ਤਾਂ ਉਸ ਤੋਂ ਪਹਿਲਾਂ ਪੰਜਾਬ ਦੇ ਲੋਕ ਜੁਝਾਰੂ ਨੇ, ਸੁਚੇਤ ਹੋ ਜਾਣ ਵੀ ਉਹ ਮੌਕਾ ਨਾ ਦਿੱਤਾ ਜਾਵੇ ਉਹਨਾਂ ਨੂੰ ਜਿੱਧਰ ਉਹ ਖਿੱਚ ਕੇ ਪੰਜਾਬ ਨੂੰ ਲਿਜਾਣਾ ਚਾਹੁੰਦੇ ਨੇ। ਮੈਂ ਤਾਂ ਚਾਹਾਂਗਾ ਵੀ ਤੁਸੀਂ ਉਸ ਪਾਰਟੀ 'ਚ ਗਏ ਜੇ ਜਿੱਥੇ ਹਿੰਦੀ ਭਾਸ਼ੀ ਸਟੇਟਾਂ ਦੇ ਵਿੱਚ ਦਲਿਤ ਨੂੰ ਘੋੜੀ ਨਹੀਂ ਚੜ੍ਹਨ ਦਿੱਤਾ ਜਾਂਦਾ, ਜਿੱਥੇ ਪਾਣੀ ਨਹੀਂ ਪੀਣ ਦਿੱਤਾ ਜਾਂਦਾ। ਹੰਸਰਾਜ ਜੀ, ਉਹਨਾਂ ਸੂਬਿਆਂ ਵਿੱਚ ਚਲੇ ਜਾਓ ਤੇ ਤੁਹਾਡੇ ਨਾਲ ਰੋਟੀ ਵੀ ਕਿਸੇ ਨੇ ਨਹੀਂ ਖਾਣੀ। ਸਾਡੀ ਰਾਸ਼ਟਰਪਤੀ ਨੇ ਆਦੀਵਾਸੀ, ਉਹਨਾਂ ਨੂੰ ਕਹੋ ਵੀ ਬਹੁਤ ਸਾਰੇ ਧਾਰਮਿਕ ਸਥਾਨਾਂ ਤੇ ਚੱਲ ਜਾਣ, ਸ਼ਾਇਦ ਔਰਤ ਨੂੰ ਦਾਖਲ ਨਾ ਹੋਣ ਦੇਣ। ਤੁਸੀਂ ਉਹਨਾਂ ਦੇ ਵਿੱਚ ਜਾ ਕੇ ਜਿਹੋ ਜਿਹੀਆਂ ਗੱਲਾਂ ਕਰਦੇ ਰਹੇ ਆਪਣੀ ਸੀਟ ਵਾਸਤੇ, ਔਰ ਤੁਸੀਂ ਭੁੱਲ ਗਏ ਬਾਬਾ ਫਰੀਦ ਜੀ ਦੀ ਧਰਤੀ ਤੋਂ ਲੜ ਰਹੇ ਸੀ ਤੁਸੀਂ, ਠੀਕ ਹੈ? ਔਰ ਤੁਸੀਂ ਬੋਲ ਕੀ ਰਹੇ ਜੇ? ਜਿਹੜੇ ਕਹਿੰਦੇ ਸੀ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਔਰ ਇਸ ਕਰਕੇ ਸੁਚੇਤ ਹੋ ਜਾਓ ਭਰਾਵੋ, ਦਿੱਲੀ ਅੰਦੋਲਨ ਦੋ। ਅਸੀਂ ਅੱਜ ਇਹ ਨਹੀਂ ਕਹਿੰਦੇ ਕੱਲ੍ਹ ਨੂੰ ਭਾਜਪਾ ਹਾਰ ਜੂ ਜਾਂ ਕੋਈ ਹੋਰ ਆ ਜੂ, ਕੌਣ ਜਿੱਤਦਾ ਕੌਣ ਹਾਰਦਾ, ਇਹ ਲੋਕਾਂ ਦਾ ਮਸਲਾ ਵਾ, ਲੋਕ ਕਿਹਨੂੰ ਜਿਤਾਉਂਦੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਜਦੋਂ ਵੋਟਾਂ ਪਾਇਓ ਉਦੋਂ ਸ਼ਹੀਦ ਸੁਰਿੰਦਰਪਾਲ ਸਿੰਘ ਸੋਹੀ ਨੂੰ ਯਾਦ ਰੱਖਿਓ। ਇਹ ਕਿੰਨਾਂ ਨੇ ਧੱਕਾ ਮਾਰਿਆ, ਕਿੰਨਾਂ ਨੇ ਗੁੰਡਾਗਰਦੀ ਕੀਤੀ ਆ। ਉਦੋਂ ਸਾਡੇ ਸ਼ਹੀਦ ਸ਼ੁਭਕਰਨ ਸਿੰਘ ਨੂੰ ਯਾਦ ਰੱਖਿਓ। ਉਦੋਂ ਇਹ ਯਾਦ ਰੱਖਿਓ ਵੀ ਕਿੰਨਾਂ ਨੇ ਹਾਈਵੇ ਤੇ ਦੀਵਾਰਾਂ ਕੱਢੀਆਂ, ਕਿੰਨਾਂ ਨੇ ਹੰਝੂ ਗੈਸ ਵਰਤੇ, ਕਿੰਨਾਂ ਨੇ ਬੁਲਟ ਦੀਆਂ ਗੋਲੀਆਂ ਚਲਾਈਆਂ, ਕਿੰਨਾਂ ਨੇ ਰਬੜ ਦੀਆਂ ਗੋਲੀਆਂ ਮਾਰੀਆਂ, ਕਿੰਨਾਂ ਨੇ 450 ਕਿਸਾਨ ਸਾਡਾ ਜ਼ਖਮੀ ਕੀਤਾ ਤੇ ਕਿਹੜੇ ਮੰਨ ਕੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਨਹੀਂ ਦੇ ਰਹੇ ਹੈਗੇ। ਤੁਸੀਂ ਇਹ ਯਾਦ ਰੱਖ ਕੇ ਜਾਇਓ, ਤੁਸੀਂ ਵੋਟ ਕਿਹਨੂੰ ਪਾਉਣੀ ਆ। ਬੇਸ਼ੱਕ ਮੋਦੀ ਹਾਰ ਵੀ ਜਾਵੇ, ਫਿਰ ਵੀ ਕੁਝ ਮਿਲਣ ਵਾਲਾ ਸੌਖਾ ਸਖਾਲਾ ਹੈ ਨਹੀਂ। ਸੰਘਰਸ਼ ਫਿਰ ਵੀ ਕਰਨਾ ਪੈਣਾ, ਕੋਈ ਸੱਤਾ ਚ ਆ ਜਾਵੇ, ਠੀਕ ਆ। ਜਿਨ੍ਹਾਂ ਨੇ ਜ਼ੁਲਮ ਕੀਤਾ, ਸੱਤਾ ਬਦਲ ਗਈ, ਉਹਨਾਂ ਨੂੰ ਸਜ਼ਾ ਤਾਂ ਦੇ ਦੇਣਗੇ ਭਾਰਤ ਦੇ ਲੋਕ, ਪਰ ਤੁਸੀਂ ਇਹ ਕਹੋ ਕਿ ਸਾਡੇ ਮਸਲੇ ਹੱਲ ਹੋ ਜਾਣਗੇ, ਇਹ ਨਹੀਂ ਹੋਣੀ। ਇਹ ਸਾਨੂੰ ਦੀਂਹਦਾ। ਕਾਂਗਰਸ ਕਦੋਂ ਮੰਨ ਰਹੀ ਆ ਵੀ ਭਾਰਤ WTO ਤੋਂ ਬਾਹਰ ਬਾਹਰ ਆਵੇ? ਬਾਕੀ ਪਾਰਟੀਆਂ ਨੇ ਕਿਹੜਾ ਸਪਸ਼ਟ ਕਰਤਾ ਵੀ ਸਾਡੇ ਕੋਲ ਮੈਨੀਫੈਸਟੋ ਵਿੱਚ ਹੈ ਕਿ ਭਾਰਤ WTO ਤੋਂ ਬਾਹਰ ਆਵੇ? ਸਮੱਸਿਆ ਤਾਂ ਜਿਉਂ ਦੀ ਤਿਉਂ ਖੜ ਰਹੀ ਆ। ਮੈਂ ਤਾਂ ਇਸ ਪਰਿਵਾਰ ਦਾ ਰਿਣੀ ਆ ਵੀ ਉਹਨਾਂ ਨੇ ਇੰਨਾ ਸਰਕਾਰ ਨੇ ਦਬਾਅ ਪਾਇਆ ਇਸ ਸਮੇਂ ਦੇ ਵਿੱਚ, ਚਾਹੇ ਮਾਤਾ ਜੀ ਹੋਣ, ਚਾਹੇ ਉਹਨਾਂ ਦਾ ਬੱਚਾ ਹੋਵੇ, ਚਾਹੇ ਨੂੰਹ ਰਾਣੀ ਹੋਵੇ, ਬਹੁਤ ਪ੍ਰੈਸ਼ਰ ਪੈਂਦਾ ਹੈ। ਡਟੇ ਰਹੇ ਆ, ਅਡੋਲ ਰਹੇ ਆ। ਉਹਨਾਂ ਦੇ ਅਡੋਲ ਰਹਿਣ ਹੀ ਅੱਜ ਅੰਦੋਲਨ ਇੱਥੋਂ ਤੱਕ ਆਇਆ ਹੈਗਾ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਅੱਜ ਉਹਨਾਂ ਦੇ ਪਰਿਵਾਰ ਨਾਲ, ਸੰਗਤ ਨਾਲ ਔਰ ਸੰਗਤ ਤੋਂ ਆਸ ਵੀ ਰੱਖਦੇ ਆ, ਇਹ ਵਾਅਦਾ ਕਰਦੇ ਆ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਜਾਰੀ ਹੈਗਾ ਵਾ, ਉਹ ਲੜਾਈ ਲੜਾਂਗੇ ਔਰ ਇਹਨੂੰ ਜਿੱਤ ਤੱਕ ਪਹੁੰਚਾਵਾਂਗੇ, ਚਾਹੇ ਮੋਦੀ ਜੀ।